देश आज संविधान दिवस मना रहा है, लेकिन punjab से देर रात एक ऐसी खबर आई जिससे कई सारे सवाल उठ रहे हैं। किसान नेता डल्लेवाल साहब को देर रात पुलिस ने उठा लिया। वो आज से किसानों के मुद्दे को लेकर अनशन पे बैठने वाले थे। हमारे साथ कांग्रेस के वरिष्ठ नेता डॉक्टर अमर सिंह साहब। अमर सिंह साहब, जो खबर आई है punjab से, उस पर पहली प्रतिक्रिया।
ਨਹੀਂ, ਦੇਖੋ, ਮੈਂ ਉਹਦੀ ਬਹੁਤ ਕੜੀ ਨਿੰਦਾ ਕਰਦਾ ਕਿ ਦੇਖੋ, ਅੱਜ ਸੰਵਿਧਾਨ ਦਿਵਸ ਸੀ। ਸੰਵਿਧਾਨ ਹਰ ਆਦਮੀ ਨੂੰ ਇਹ ਹੱਕ ਦਿੰਦਾ ਕਿ ਉਹ ਆਪਣੀ ਗੱਲ ਕਹਿ ਸਕੇ ਔਰ ਸ਼ਾਂਤੀਪੂਰਵਕ ਤਰੀਕੇ ਨਾਲ ਐਜੀਟੇਸ਼ਨ ਕਰ ਸਕਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਐਜੀਟੇਸ਼ਨ ਕਰਨਾ ਚਾਹੁੰਦੇ ਸੀ, ਅੱਜ ਕਿਸੇ ਵਰਤ ਤੇ ਬੈਠਣਾ ਚਾਹੁੰਦੇ ਸੀ। ਉਹਨਾਂ ਨੂੰ ਅੱਜ ਰਾਤ ਨੂੰ 2:30 ਵਜੇ ਚੱਕਣ ਦਾ ਕੀ ਮਤਲਬ ਸੀ? ਔਰ ਮੈਂ ਇਹ ਨਿੰਦਾ ਕਰਦਾ ਸਾਂ ਭਗਵੰਤ ਸਿੰਘ ਸਰਕਾਰ ਦੀ ਕਿ ਉਹਨਾਂ ਨੇ ਕਾਇਰਾਨਾ ਐਕਟ ਕੀਤਾ। ਲੇਕਿਨ ਇਹ ਵੀ ਨਾਲ ਕਹਿਣਾ ਹੈਗਾ ਕਿ ਇਹ ਕੇਂਦਰ ਸਰਕਾਰ ਔਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੋਵਾਂ ਨੇ ਮਿਲ ਕੇ ਕੰਮ ਕੀਤਾ। ਹਥਿਆਰ ਉਹਨਾਂ ਨੂੰ ਯੂਜ਼ ਕੀਤਾ, ਵੈਸੇ ਡਾਇਰੈਕਸ਼ਨ ਇਹਨਾਂ ਦੀ ਹੈ, ਕੇਂਦਰ ਵਾਲਿਆਂ ਦੀ, ਕਿ ਚੱਕ ਲਓ।
रवनीत बिट्टू कहते हैं कि उन्होंने ट्वीट किया है कि इससे केंद्र सरकार का कोई लेना देना नहीं है, केंद्र सरकार की इस कार्रवाई में कोई सहमति नहीं है।
ਸਰ ਰਵਨੀਤ ਸਿੰਘ ਬਿੱਟੂ ਜੀ ਨੂੰ ਮੈਂ ਸੁਨੀਲ ਜਾਖੜ ਜੀ ਦਾ ਬਿਆਨ ਯਾਦ ਦਿਵਾਉਣਾ ਚਾਹੁੰਦਾ। ਤੁਹਾਡਾ ਪ੍ਰਧਾਨ ਜੀ ਕਹਿ ਰਹੇ ਆ ਕਿ ਬੀਜੇਪੀ punjab ਦੀ ਸਾਈਕੇ ਨੂੰ ਨਹੀਂ ਸਮਝ ਰਹੀ, ਉੱਥੋਂ ਦੀ ਸੋਚ ਨੂੰ ਨਹੀਂ ਸਮਝ ਰਹੀ। ਉਹੀ ਹਾਲ ਰਵਨੀਤ ਸਿੰਘ ਬਿੱਟੂ ਦਾ ਹੈਗਾ ਕਿ ਉਹ ਗੱਲ ਹੀ ਨਹੀਂ ਸਮਝਦੇ ਕਿ punjab ਦੀ ਸਾਰੀ ਇਕਨੋਮੀ ਖੇਤੀ ਤੇ ਖੜੀ ਆ। ਤੁਸੀਂ ਆ ਤਾਂ ਝੋਨੇ 'ਚ ਕਿਸਾਨਾਂ ਦੀ ਇਹੋ ਜਿਹੀ ਘੁੰਮਣੀ ਘੁਮਾਈ ਆ, ਹਰ ਕਿਸਾਨ ਨੂੰ 2-2 4-4 ਹਜ਼ਾਰ ਰੁਪਏ ਪਰ ਕੁਇੰਟਲ ਦਾ ਲਾਸ ਹੋਇਆ। ਝੋਨਾ ਚੱਕਿਆ ਨਹੀਂ ਗਿਆ 20-20 ਦਿਨ, 25-25 ਦਿਨ, ਮਹੀਨਾ ਮਹੀਨਾ, 15-15 ਦਿਨ ਮੰਡੀਆਂ 'ਚ ਬੈਠੇ ਰਹੇ ਆ। ਔਰ ਮੋਇਸਚਰ ਦੇ ਨਾਂ ਤੇ, ਫਲਾਣੇ ਨਾਂ ਤੇ ਕੇਂਦਰ ਸਰਕਾਰ, punjab ਸਰਕਾਰ ਦੋਵਾਂ ਨੇ ਮਿਲ ਕੇ ਕਿਸਾਨਾਂ ਦਾ ਧੂੰਆਂ ਕੱਢਤਾ punjab 'ਚ।
लेकिन punjab सरकार के अधिकारी कह रहे हैं कि उनकी सेहत का हवाला देते हुए उनको लेके जाया गया है, बुजुर्ग किसान नेता हैं, कोई परेशानी ना हो इसलिए उठाया गया।
ਅਰੇ ਅਜੇ ਤਾਂ ਬੈਠੇ ਹੀ ਨਹੀਂ ਸੀ, ਬੈਠਦੇ ਕੁਝ ਦਿਨ ਹੋ ਜਾਂਦੇ, ਉਹਨਾਂ ਦੀ ਸਿਹਤ ਡਿਟੀਰੀਓਰੇਟ ਹੁੰਦੀ, ਫਿਰ ਤੇ ਉਹ ਰੀਜ਼ਨ ਬਣਦਾ ਸੀ। ਤੁਸੀਂ ਤਾਂ ਬੈਠਣ ਤੋਂ ਪਹਿਲਾਂ ਚੱਕ ਕੇ ਲੈ ਗਏ ਹੋ। ਇਹ ਸਿਹਤ ਦਾ ਕਿੱਥੋਂ ਮੁੱਦਾ ਆ ਗਿਆ? ਸਿਹਤ ਦਾ ਮੁੱਦਾ ਤੇ ਜਦੋਂ ਬੰਦਾ ਕੋਈ ਆਮਰਨ ਅਨਸ਼ਨ ਤੇ ਬੈਠੇ, ਠੀਕ ਹੈ ਜੀ, ਮਰਨ ਵਰਤ ਤੇ ਬੈਠੇ, ਤੇ ਕੁਝ ਦਿਨਾਂ 'ਚ ਉਹਦੀ ਜਦੋਂ ਸਿਹਤ ਦੇ ਫਰਕ ਪਊਗਾ, ਉਦੋਂ ਸਿਹਤ ਦਾ ਮੁੱਦਾ ਕਿ ਤੁਸੀਂ ਤਾਂ ਐਡਵਾਂਸ 'ਚ ਅਰੈਸਟ ਕਰ ਰਹੇ ਹੋ, ਉਹ ਮੁੱਦਾ ਕਿੱਥੋਂ ਹੈਗਾ? ਬਿਲਕੁਲ ਝੂਠਾ ਮੁੱਦਾ, ਉਹ ਝੂਠਾ ਰੀਜ਼ਨਿੰਗ ਦੇ ਰਿਹਾ।
किसान दिल्ली आने की बात कह रहे हैं एक बार फिर से, आपको लगता है कि उनके लिए पूरा रास्ता, क्योंकि भगवंत मान सरकार कह रही है कि उनको रोका नहीं जाएगा, वो दिल्ली जा सकते हैं, दिल्ली जाना चाहिए, दिल्ली देश की राजधानी है।
ਦੇਖੋ, ਭਗਵੰਤ ਸਿੰਘ ਮਾਨ ਸਰਕਾਰ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਉਹ ਤਾਂ ਕਰਦੇ ਨਹੀਂ। ਜਦੋਂ ਸਾਡੀ ਸਰਕਾਰ ਸੀ, ਅਸੀਂ ਉਹਨਾਂ ਨੂੰ ਦਿੱਲੀ ਤੱਕ ਭੇਜਣ 'ਚ ਮਦਦ ਕੀਤੀ ਸੀ, ਤੇ ਤੁਸੀਂ ਭਾਈ ਉਹਨਾਂ ਨੂੰ ਦਿੱਲੀ ਤੱਕ, ਉਹ ਤਾਂ ਹਰਿਆਣਾ ਹੀ ਨਹੀਂ ਉਹਨਾਂ ਨੂੰ ਵੜਨ ਦੇ ਰਿਹਾ। ਪਿਛਲੇ ਸਾਲ ਤੋਂ ਫਰਵਰੀ ਤੋਂ ਤਾਂ ਬੈਠੇ ਆ, ਭਗਵੰਤ ਸਿੰਘ ਮਾਨ ਕੀ ਕਹੀ ਜਾਂਦੇ ਹੈਗੇ? ਤੁਸੀਂ ਕੇਂਦਰ ਸਰਕਾਰ ਨਾਲ ਗੱਲ ਕਰੋ, ਤੁਸੀਂ ਉਹਨਾਂ ਦਾ ਕੇਂਦਰ ਸਰਕਾਰ ਨਾਲ ਉਹਨਾਂ ਦੀ ਗੱਲ ਕਰਾਓ, ਜਿਹੜਾ ਉਹਨਾਂ ਦੀ ਮੰਗ ਹੈ, ਜਿਹੜਾ ਪ੍ਰਧਾਨ ਮੰਤਰੀ ਦਾ ਵਾਅਦਾ ਕਿ ਅਸੀਂ MSP ਦੇਵਾਂਗੇ, ਉਹ ਕਾਨੂੰਨ ਬਣਵਾ ਦਿਓ, ਤੁਸੀਂ ਬ੍ਰਿਜ ਬਣ ਜਾਓ। ਉਹ ਤਾਂ ਕੰਮ ਕਰ ਨਹੀਂ ਰਹੇ ਹੈਗੇ।
आखिरी सवाल, पार्लियामेंट का सत्र भी चल रहा है, फिर कल से सेशन होगा, क्या इस मुद्दे को आप संसद में उठाएंगे क्योंकि आपके आसपास के इलाके का मामला?
ਦੇਖੋ, ਮੈਂ ਤਾਂ ਬਹੁਤ ਸਾਰੇ ਮੁੱਦੇ ਉਠਾਉਣੇ ਆ। ਆਹ ਨਵਾਂ ਮੁੱਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਹੋ ਗਿਆ। ਇਹਨਾਂ ਨੇ, ਮੈਂ ਨਹੀਂ ਸੀ ਸੋਚਦਾ ਕਿ ਇਹ ਬੈਠਣ ਤੋਂ ਪਹਿਲਾਂ ਹੀ ਚੁੱਕ ਕੇ ਲੈ ਜਾਣਗੇ। ਇਹ ਮੁੱਦਾ ਹੈਗਾ ਕਿਸਾਨਾਂ ਦਾ ਮੁੱਦਾ, MSP ਦਾ ਮੁੱਦਾ, ਚੰਡੀਗੜ੍ਹ ਵਿੱਚ ਹਰਿਆਣਾ ਨੂੰ ਜ਼ਮੀਨ ਦੇਣ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਉਣ ਦਾ ਮੁੱਦਾ ਔਰ ਉਹਦਾ ਕੇਂਦਰੀਕਰਨ ਕਰਨ ਦਾ ਮੁੱਦਾ, ਕਿਸਾਨਾਂ ਦੇ ਜਿਹੜਾ ਝੋਨਾ ਨਹੀਂ ਚੱਕਿਆ ਉਹਦਾ ਮੁੱਦਾ, ਮੇਰੀ ਆਪਣੀ ਪਾਰਲੀਮੈਂਟ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੁੱਦੇ, ਬਹੁਤ ਸਾਰੇ ਮੁੱਦੇ ਆ ਜਿਹੜੇ ਸਾਰੇ ਮੁੱਦੇ ਮੈਂ ਪਾਰਲੀਮੈਂਟ ਚੱਕਾਂ।
डॉक्टर Amar Singh साहब, उनका कहना है कि कई सारे मुद्दे हैं, जगदीश सिंह डल्लेवाल का मुद्दा भी इसमें जुड़ गया है और ये सारे मुद्दे आने वाले समय में कल से जब सत्र शुरू होगा ये संसद की पटल पे रखेंगे। कैमरामैन फिरोज के साथ अजय झा, dainiksavera, दिल्ली।